ਕਿ ਜਿਨ੍ਹਾਂ ਦੀ ਚਾਲ ਵਿਗੜੀ ਸੀ, ਪੰਜਾਬ ਨੇ ਉਹਨਾਂ ਦੀ ਚਾਲ ਸਿੱਧੀ ਕੀਤੀ ਹੈ, ਤੇ ਜਿਹਨੇ ਹਾਲੋਂ ਬੇਹਾਲ ਹੋਏ ਸੀਗੇ ਉਹਨਾਂ ਦੇ ਹਾਲ ਵੀ ਕੁਛ ਦਰੁਸਤ ਹੋਏ ਆ।
ਉਹਨਾਂ ਦੀ।
ਪੰਜਾਬੀਓ, ਲਿਖ ਕੇ ਲੈ ਲਓ 0-13। ਪਰ ਉਹ ਭੁੱਲ ਗਿਆ ਕਿ ਏਕਾ ਜਿਹੜਾ ਆ ਉਹ ਕਿਸੇ ਪਾਸੇ ਵੀ ਲੱਗ ਸਕਦਾ, ਇਸ ਕਰਕੇ ਏਕਾ ਨਹੀਂ ਲੱਗਾ, ਤਿੰਨ ਰਹਿ ਗਏ। bhagwant mann ਚਾਹੁੰਦਾ ਸੀਗਾ ਕਿ ਇਹ ਮੇਰਾ ਆਪਣਾ ਮਿੱਤਰ ਹੈ ਕਰਮਜੀਤ ਅਨਮੋਲ, ਐਵੇਂ ਵਿਚਾਰਾ ਚੰਗਾ ਭਲਾ ਫਿਲਮਾਂ ਫੁਲਮਾਂ ਬਣਾਉਂਦਾ ਤੇ ਜਾ ਫਸਾਇਆ ਲਿਆ ਕੇ ਉੱਥੇ। ਤੇ ਕਹਿੰਦੇ ਹਵਾ ਬੜੀ ਤੇਜ਼ ਸੀ ਉਹਦੀ, ਪਰ ਕਈ ਵਾਰੀ ਕਹਿੰਦੇ ਆ ਹਵਾਵਾਂ ਜਿਹੜੀਆਂ ਆ ਉਹ ਰੁੱਖ ਬਦਲ ਵੀ ਲੈਂਦੀਆਂ, ਕਦੇ ਗਰਮ ਹਵਾ ਕਦੇ ਤੱਤੀ ਹਵਾ, ਤੇ ਮੇਰੇ ਖਿਆਲ ਉੱਥੇ ਹਵਾ ਨੇ ਰੁੱਖ ਬਦਲ ਦਿੱਤਾ।
ਤੇ ਉੱਥੇ ਹੰਸ ਰਾਜ ਹੰਸ ਨੇ ਬੜਾ ਜ਼ੋਰ ਲਾਇਆ ਸੀ।
ਮੇਰੇ ਖਿਆਲ ਜਿਹੜਾ ਹੰਸ ਨੇ ਜ਼ੋਰ ਲਾਇਆ ਨਾ, ਉਹ ਵਿਚਾਰਾ ਐਵੇਂ ਕਿਤੇ ਕੀ ਕਹਿੰਦੇ ਆ ਖੜ੍ਹੀ ਗੱਡੀ ਨੂੰ ਧੱਕਾ ਮਾਰਦਾ ਰਿਹਾ।
ਹਾਂਜੀ।
ਇੱਕ ਆਪਣਾ ਪੰਜਾਬੀ ਦਾ ਅਖਾਣ ਹੈ, ਧੋਬੀ ਦਾ ਉਹ ਕਹਿੰਦੇ ਘਰ ਦਾ ਨਾ ਘਾਟ ਦਾ, ਨਾ ਇਹ ਰਿਹਾ ਆਪਣਾ ਨਾ ਰਿਹਾ ਪੰਜਾਬ ਦਾ।
ਨਾ ਘਾਟ ਦਾ।
ਕਦੀ ਬਾਦਲ ਸਾਹਿਬ ਨੂੰ ਕਹਿੰਦਾ ਰਿਹਾ ਮੇਰੇ ਪਿਓ ਸਮਾਨ ਹੈ, ਕਦੀ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਮੇਰਾ ਇਹ ਭਰਾ ਆ, ਅੱਜ ਕੱਲ੍ਹ ਮੋਦੀ ਨੂੰ ਕਹਿੰਦਾ ਸੀ ਇਹ ਮੇਰਾ ਬਾਪ ਆ। ਤਾਂ ਮੈਨੂੰ ਹੁਣ ਇਹ ਸਮਝ ਨਹੀਂ ਆਉਂਦੀ, ਇਹ ਬਾਪ ਦਾ ਪੁੱਤਰ ਹਾਰ ਗਿਆ। ਇਹ ਤਾਂ ਕਹਿੰਦਾ ਸੀਗਾ ਕਿ 4 ਤਰੀਕ ਆ ਲੈਣ ਦਿਓ ਮਿੱਤਰੋ, ਮੈਂ ਨਹੀਂ ਦਿਸਣਾ ਇੱਥੇ, ਤੇ ਗੱਲ ਉਹੀ ਹੋਈ।
ਹੂੰ।
ਬੰਦਾ ਦਿਮਾਗ ਨਹੀਂ ਫਿਰਿਆ ਹੁੰਦਾ ਕਿਸੇ ਦਾ। ਤੇ ਮੇਰੇ ਖਿਆਲ ਇਹ ਸ਼ੁਰੂ ਤੋਂ ਹੀ ਕੋਈ ਨਾ ਕੋਈ ਗੱਲ ਇੱਦਾਂ ਦੀ ਕਰ ਲੈਂਦਾ, ਬਾਅਦ 'ਚ ਪੱਤਰਕਾਰਾਂ ਨੂੰ ਕਹਿੰਦਾ ਰਹਿੰਦਾ ਮੈਂ ਤੈਨੂੰ ਕੋਈ ਅਸ਼ਟਾਮ ਲਿਖ ਕੇ ਦਿੱਤਾ। ਤੇ ਮੇਰੇ ਖਿਆਲ ਐਤਕੀਂ ਪੰਜਾਬੀਆਂ ਨੇ ਉਹਨੂੰ ਦੱਸਤਾ ਤੈਨੂੰ ਅਸ਼ਟਾਮ ਲਿਖ ਕੇ ਦਿੱਤਾ ਵੀ ਤੂੰ ਜਿੱਤਣਾ। ਹੁਣ ਨਾ ਤਾਂ ਉਹ ਲੱਭਦਾ ਆ, ਨਾ ਉਹਦੀ 1 ਤਰੀਕ ਰਹੀ, ਨਾ ਉਹਦੀ 4 ਤਰੀਕ ਰਹੀ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀ NSA ਲਾਉਣੀ, ਉਹ ਵੀ ਖਾਸ ਕਰਕੇ bhagwant mann ਵੱਲੋਂ ਤੇ ਕੇਜਰੀਵਾਲ ਵੱਲੋਂ ਪ੍ਰੋੜਤਾ ਕਰਨੀ ਕਿ ਅਸੀਂ NSA ਲਾਈ ਆ ਤੇ ਇਹਨੂੰ ਸਬਕ ਸਿਖਾਇਆ ਗਿਆ।
ਤੇ ਇਹ ਸਬਕ ਸਿਖਾਇਆ ਗਿਆ।
ਮੇਰਾ ਖਿਆਲ ਇਸ ਟਾਈਮ ਪੰਜਾਬੀਆਂ ਨੇ bhagwant mann ਤੇ ਕੇਜਰੀਵਾਲ ਨੂੰ ਸਬਕ ਸਿਖਾਤਾ, ਤੂੰ NSA ਲਾਈ ਹੈ ਆ, ਤੇਰੇ ਤੇ ਅਸੀਂ NSA ਲਾਤੀ ਹੈ, ਤੇਰੇ ਬੰਦੇ ਇੱਥੋਂ ਅਸੀਂ ਬਾਹਰ ਕੱਢ ਦਿੱਤੇ ਆ, ਆਊਟ ਕਰਤੇ ਆ। ਜਿਹੜਾ ਭੁੱਲਰ ਸੀਗਾ ਉਹ ਬਹੁਤ ਗਲਤ ਬੋਲਦਾ ਸੀਗਾ, ਉਹਨੇ ਬਹੁਤ ਗਲਤ ਬਿਆਨਬਾਜ਼ੀਆਂ ਕੀਤੀਆਂ ਤੇ ਉਹਦਾ ਉਹਨੂੰ ਖਮਿਆਜਾ ਭੁਗਤਣਾ ਪਿਆ। ਤੇ ਗੱਲ
ਕਿਸੇ ਹੋਰ ਨੂੰ ਵੀ ਭੁਗਤਣਾ ਪਿਆ।
ਵਿਰਸਾ ਸਿੰਘ ਵਲਟੋਹਾ ਬੜਾ ਸਮਝਾਇਆ ਉਹਨੂੰ, ਬਹੁਤ ਉਹਨਾਂ ਨੇ ਕਿਹਾ ਯਾਰ ਤੂੰ ਛੱਡ ਪਰਾਂ, ਕੌਮੀ ਬੰਦਾ ਹੋ ਕੇ ਤੂੰ ਕੌਮ ਦੇ ਬੰਦੇ ਦੇ ਨਾਲ ਖੜ੍ਹ ਜਾ, ਹੈ ਨਾ।
ਜੀ।
ਕਹਿੰਦਾ ਵੀ ਟੋਟਲ 50,000 ਗੋਲ ਹੋਣੀ, ਪਰ ਉਹ ਸਹੀ ਕਹਿ ਗਿਆ ਸੀ।
ਹਾਂਜੀ।
ਉਹ ਕਿਤੇ ਇਹ ਕਹਿਣਾ ਸੀਗਾ ਉਹਨੇ ਕਿ 50,000 ਮੈਨੂੰ ਪੈਣੀ ਆ, ਕਹੀ ਅੰਮ੍ਰਿਤਪਾਲ ਜਾਂਦਾ ਸੀਗਾ। ਪਰ ਵਿਰਸਾ ਸਿੰਘ ਵਲਟੋਹਾ ਜਾਂਦਾ ਜਾਂਦਾ ਬੜਾ ਵਧੀਆ ਕੰਮ ਕਰ ਗਿਆ ਹਾਰਦਾ ਹਾਰਦਾ।
ਕਿਹੜਾ ਜੀ?
ਉਹ ਯਾਰ ਲੋਕਾਂ ਨੂੰ ਕਹਿੰਦਾ ਸੀਗਾ ਕਿ ਮੈਨੂੰ ਫੋਨ ਕਰੋ ਤੇ ਮੈਂ ਤੁਹਾਡੇ ਜੇ ਕੋਈ ਪੁਰਾਣੀ ਚੀਜ਼ ਬੂਟ ਪਏ ਆ, ਜੁੱਤੀਆਂ ਪਈਆਂ, ਉਹ ਤੁਹਾਡੀਆਂ ਵਾਪਸ ਕਰਾ ਦੂੰਗਾ। ਇੱਕ ਐਡ ਵੀ ਬਣੀ ਸੀਗੀ।
ਮੇਰੇ ਖਿਆਲ ਦਰਸ਼ਕਾਂ ਨੂੰ ਚਾਹੀਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਫੋਨ ਫਾਨ ਕਰ ਲਿਆ ਕਰੋ, ਜੇ ਕੋਈ ਜੁੱਤੀਆਂ ਵਾਪਸ ਕਰਾਉਣੀਆਂ ਹੋਣ ਜਾਂ ਕੋਈ ਪੁਰਾਣਾ ਸਮਾਨ ਵਾਪਸ ਕਰਾਉਣਾ ਹੋਵੇ।
ਜੁੱਤੀਆਂ ਵੀ ਦਵੇ।
ਜਿੱਤ ਤੇ ਨਹੀਂ ਸਕਿਆ, ਪਰ ਆਹ ਨਵਾਂ ਕੰਮ ਜ਼ਰੂਰ ਉਹਨੂੰ ਖੋਲ੍ਹ ਲਿਆ। ਮੇਰੇ ਖਿਆਲ ਸੁਖਬੀਰ ਬਾਦਲ ਨੂੰ ਕਹਿ ਕੇ ਨਾ ਤੇ ਉਹਨੂੰ ਇਹ ਕੰਮ ਲਾ ਦੇਣਾ ਚਾਹੀਦਾ ਕਿ ਯਾਰ ਲੋਕਾਂ ਦਾ ਸਮਾਨ ਸਮੂਨ ਵਾਪਸ ਕਰਾ ਦਿਆ ਕਰ। ਉਹ ਇੱਕ ਰਵਨੀਤ ਬਿੱਟੂ ਹੈ, ਬੇਅੰਤੇ ਬੁੱਚੜ ਦਾ ਪੋਤਰਾ। ਉਹ ਪਤਾ ਕੀ ਕਹਿੰਦਾ ਸੀ? ਕਹਿੰਦਾ ਮੋਦੀ ਸਾਹਿਬ ਵਿੱਚੋਂ ਤਾਂ ਮੈਨੂੰ ਮੇਰੇ ਦਾਦਾ ਜੀ ਦੇ ਦਰਸ਼ਨ ਹੁੰਦੇ ਆ। ਓਹੋ ਹੋ। ਤੇ ਲੋਕਾਂ ਨੇ ਕਿਹਾ ਵੀ ਸਾਨੂੰ ਕੀ ਪਤਾ ਸੀਗਾ ਕਿ ਤੇਰਾ ਦਾਦਾ ਹੁਣ ਮੋਦੀ ਹੈ। ਤੇ ਫੇਰ ਦਰਸ਼ਨ ਕਰਾਤੇ ਉਹਨੂੰ। ਬੜਾ ਭੁੜਕਦਾ ਪਿਆ ਸੀਗਾ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬੜਾ ਗਲਤ ਬੋਲਿਆ ਸੀ। ਕਹਿੰਦਾ ਜਦੋਂ ਅਸੀਂ ਸੱਤਾ 'ਚ ਆ ਗਏ ਨਾ, ਇਹ ਸਾਰੇ ਡਿਬਰੂਗੜ੍ਹ ਜੇਲ੍ਹ 'ਚ ਹੀ ਜਾਣਗੇ। ਤੇ ਪੰਜਾਬੀਆਂ ਨੇ ਕਿਹਾ ਵੀ ਅਸੀਂ ਤਾਂ ਡਿਬਰੂਗੜ੍ਹ ਵਾਲੇ ਵੀ ਵਾਪਸ ਲੈ ਆਉਣੇ ਆ, ਵਾਰੀ ਹੁਣ ਤੇਰੀ ਡਿਬਰੂਗੜ੍ਹ ਜਾਣ ਦੀ ਹੈ। ਦਲ ਬਦਲੂ ਜਿਹੜੇ ਨੇ ਨਾ ਇਸ ਵਾਰ ਇੰਨੇ ਰੋਲੇ ਨੇ ਨਾ ਪੰਜਾਬੀਆਂ ਨੇ, ਇੱਕ ਦੋ ਬੰਦੇ ਨੂੰ ਛੱਡ ਕੇ।
ਮੰਤਰੀ, ਐਮਐਲਏ ਸਾਰੇ ਰਗੜਤੇ।
ਮੈਂ ਕਹਿੰਦਾ ਜੀ ਇੱਕ ਹੋਰ ਦਲ ਬਦਲੂ ਸੀਗਾ ਇੱਧਰ ਵੀ, ਜਲੰਧਰ 'ਚ ਵੀ। ਉਹ ਕਦੇ ਇੱਧਰ ਨੂੰ ਟਪੂਸੀ ਮਾਰ, ਕਦੇ ਬੀਜੇਪੀ ਜਾ। ਉਹ ਯਾਰ ਪਤਾ ਨਹੀਂ ਉਹ ਟਮਾਟਰ ਜੇ ਲੱਭਦਾ ਫਿਰਦਾ ਸੀ, ਉਹ ਨਹੀਂ ਮਿਲੇ ਉੱਥੋਂ ਅੰਮ੍ਰਿਤਸਰ ਤੋਂ ਉਹਨੂੰ। ਉਹਦੇ ਯਾਰ ਟਮਾਟਰ ਟਮੂਟਰ ਲੱਭ ਕੇ ਦਿਓ। ਮੇਰੇ ਖਿਆਲ ਟਮਾਟਰ ਮਹਿੰਗੇ ਹੋ ਗਏ ਉੱਥੇ ਪੰਜਾਬ 'ਚ, ਤਾਂ ਹੀ ਨਹੀਂ ਉਹ ਜਿੱਤਿਆ। ਚੰਗਾ ਭਲਾ ਯਾਰ ਤੂੰ ਇੱਥੇ ਬੰਦਾ, ਤੇਰਾ ਪਰਿਵਾਰ ਇੱਥੇ ਵੱਸਦਾ, ਕੰਮ ਤੂੰ ਕੋਈ ਚੱਜ ਦਾ ਕਰਦਾ ਨਹੀਂ ਪਿਆ। ਕਦੀ ਕਹਿੰਦਾ ਆ ਆਹ ਹੋ ਗਿਆ, ਕਦੀ ਉਹ ਹੋ ਗਿਆ। ਚੰਗਾ ਭਲਾ ਤੈਨੂੰ ਐਮਐਲਏ ਬਣਾਇਆ, ਮੰਤਰੀ ਬਣਿਆ, ਚੁੱਪ ਕਰਕੇ ਬੈਠਾ ਰਹਿ। ਆਮ ਆਦਮੀ ਪਾਰਟੀ ਨੇ ਆਪਣੇ ਹੀ ਬੰਦੇ ਬਲੀ ਦੇ ਬੱਕਰੇ ਬਣਾਏ ਆ। ਟਮਾਟਰ ਭਾਜੀ ਲੱਭ ਜੇ ਉਹਨੂੰ ਯਾਰ। ਮੈਂ ਨਾ ਇੱਕ ਗਲਤੀ ਯਾਰ, ਮੈਂ ਗਲਤੀ ਕਰਕੇ ਮੈਂ ਟਮਾਟਰ ਕਹਿ ਗਿਆ, ਟਮਾਟਰ ਨਹੀਂ ਵੈਸੇ ਟਮਾਟਰ ਹੁੰਦਾ।
ਖਾਸ
ਸੋ ਇਸ ਕਰਕੇ
ਅੱਜ ਪੂਰੇ ਗੁੱਸੇ 'ਚ ਲੱਗਦਾ ਆਮ ਆਦਮੀ ਪਾਰਟੀ ਦੇ।
ਨਹੀਂ ਨਹੀਂ, ਗੁੱਸਾ ਗੁੱਸਾ ਮੇਰਾ ਥੋੜ੍ਹੀ ਆ, ਗੁੱਸਾ ਤਾਂ ਲੋਕਾਂ ਦਾ ਆ। ਲੋਕੀ ਵਿਚਾਰੇ ਕਹਿੰਦੇ ਪਏ ਕਿ ਉਹ ਬਈ ਜਾਂਦੇ ਜਾਂਦੇ ਸੁਖਬੀਰ ਬਾਦਲ ਨੂੰ ਵਧਾਈ ਦੇਣੀ ਹੈ ਯਾਰ, ਇੱਕ ਸੀਟ ਜਿੱਤੀ ਉਹਨਾਂ ਨੇ।
ਕੱਢ ਤੁਸੀਂ ਰਹੇ ਹੋ ਇੱਥੇ ਬਹਿ ਕੇ। ਉਹ ਕਾਹਦੀ?
ਪੰਜਾਬੀਓ ਖਿਆਲ ਰੱਖਿਓ ਬਠਿੰਡੇ ਵਾਲੀ ਸੀਟ ਦਾ। ਪਤਾ ਨਹੀਂ ਨਹੁੰ ਮਾਸ ਦਾ ਰਿਸ਼ਤਾ ਕਦੋਂ ਜੁੜ ਜਾਂਦਾ। ਅੱਜ ਕੱਲ੍ਹ ਨਹੁੰ ਛੇਤੀ ਲੈ ਜਾਂਦੇ ਮਾਸ ਨਾਲੋਂ, ਇਹ ਜੁੜਦੇ। ਮੈਨੂੰ ਲੱਗਦਾ ਇਹ ਆਰਟੀਫਿਸ਼ੀਅਲ ਨਹੁੰ ਲਾਉਂਦੇ ਆ ਮਾਸ ਨਾਲ, ਜਦੋਂ ਮਰਜ਼ੀ ਲਾ ਲੈਂਦੇ ਆ, ਜਦੋਂ ਮਰਜ਼ੀ ਜੋੜ ਲੈਂਦੇ ਆ।
ਅੱਛਾ,
ਕਿ ਤੁਸੀਂ ਜਿਹੜਾ ਕਰ ਵਿਖਾਇਆ ਨਾ, ਇਹ ਬਹੁਤ ਜ਼ਰੂਰੀ ਸੀ। ਔਕਾਤ ਯਾਦ ਕਰਾਤੀ bhagwant mann ਨੂੰ ਵੀ ਤੇ ਬਾਕੀਆਂ ਨੂੰ ਵੀ ਕਿ ਆਪਣੀ ਔਕਾਤ ਵਿੱਚ ਰਵੋ, ਪੰਜਾਬੀਆਂ ਦੇ ਨਾਲ ਮਜ਼ਾਕ ਨਾ ਕਰੋ। ਪੰਜਾਬੀਆਂ ਨਾਲ ਜਿਹੜਾ ਮਜ਼ਾਕ ਕਰਦਾ ਨਾ, ਤੇ ਜਿਹੜਾ ਮਜ਼ਾਕ ਅੱਗੋਂ ਪੰਜਾਬੀ ਕਰਦੇ ਨਾ, ਉਹ ਫਿਰ ਮੇਰੇ ਖਿਆਲ 5 ਸਾਲ ਤੱਕ ਤੇ ਭੁਗਤਣਾ ਪੈਂਦਾ ਹੀ ਹੈ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਜੋ ਇਸ ਵੇਲੇ ਲੋਕ ਸਭਾ ਦੇ ਨਤੀਜੇ ਆਏ ਆ, ਉਹ ਤੁਹਾਡੇ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਨਤੀਜਿਆਂ ਦੇ ਵਿੱਚ ਜਿਸ ਤਰ੍ਹਾਂ ਦੀ ਆਵਾਜ਼ ਆ ਰਹੀ ਸੀ, ਸੇਮ ਉਸੇ ਤਰ੍ਹਾਂ ਦੇ ਰਿਜ਼ਲਟ ਆਏ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ ਇਹ ਬਹੁਤ ਵੱਡੀ ਲੀਡ ਲੈ ਕੇ ਜਿੱਤ ਚੁੱਕੇ ਹੈ ਤੇ ਕੁਝ ਉਹ ਲੋਕ ਜਿਹੜੇ ਕਿ ਬਹੁਤ ਬਦਬਖਤੀਆਂ ਕਰਦੇ ਸਨ, ਉਹਨਾਂ ਦੀ ਹਾਰ ਹੋਈ ਹੈ। ਇਹਨੇ ਸਾਰੇ ਕਾਸੇ ਦੀ ਚੀਰ ਫਾੜ ਕਰਨ ਦੇ ਲਈ ਸਾਡੇ ਵਿਚਕਾਰ ਪਹੁੰਚੇ ਨੇ ਸੁਖਦੇਵ ਸਿੰਘ ਜੀ ਚੋਗਾਵਾਂ। ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਸਵਾਗਤ ਹੈ ਤੇ ਤੁਹਾਡੇ ਵੇਖ ਰਹੇ ਸਾਰੇ ਵਿਊਅਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਚਾਲ ਹੈ? ਪਹਿਲੇ ਦੱਸੋ, ਜਿਹੜੇ ਪੰਜਾਬ ਦੇ ਰਿਜ਼ਲਟ ਆਏ ਆ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਤੁਹਾਡੀ ਜਿਹੜੀ ਆਸਾ ਸੀ ਉਹਦੇ ਮੁਤਾਬਕ ਠੀਕ ਹੈ?
ਮੇਰਾ ਖਿਆਲ ਇਸ ਟਾਈਮ ਪੰਜਾਬ ਦੇ ਹਾਲ ਵੀ ਠੀਕ ਨੇ ਤੇ ਚਾਲ ਵੀ ਠੀਕ ਨੇ, ਕਿਉਂਕਿ ਜਿਨ੍ਹਾਂ ਦੀ ਚਾਲ ਵਿਗੜੀ ਸੀ ਪੰਜਾਬ ਨੇ ਉਹਨਾਂ ਦੀ ਚਾਲ ਸਿੱਧੀ ਕੀਤੀ ਹੈ ਤੇ ਜਿਹਨੇ ਹਾਲੋਂ ਬੇਹਾਲ ਹੋਏ ਸੀਗੇ ਉਹਨਾਂ ਦੇ ਹਾਲ ਵੀ ਕੁਛ ਦਰੁਸਤ ਹੋਏ ਆ।
ਉਹਨਾਂ ਦੀ ਤੇ ਮਾੜਾ ਜਿਹਾ ਇਹਨੂੰ ਖੋਲ ਕੇ ਦੱਸੋ ਵੀ ਕਿਹਨਾਂ ਦੀ ਚਾਲ ਠੀਕ ਕਰਤੀ ਆ।
ਮੇਰੇ ਖਿਆਲ ਜੇ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਿਉਂਕਿ ਉਹ ਸੱਤਾਧਾਰੀ ਨੇ, ਉਹਨਾਂ ਦਾ ਦਬਦਬਾ ਵੀ ਜ਼ਿਆਦਾ ਸੀ ਤੇ ਕਿਤੇ ਨਾ ਕਿਤੇ ਉਹ ਵੀ ਇਹ ਵੀ ਕਹਿੰਦੇ ਸੁਣੇ ਸੀ ਕਿ ਲਿਖ ਕੇ ਲੈ ਲਓ ਗਰੰਟੀ, ਤੁਹਾਨੂੰ ਪਤਾ ਹੀ ਹੈ ਕੌਣ ਕਹਿੰਦਾ ਹੁੰਦਾ, I think ਉਹਦਾ ਨਾਮ ਭੰਤਾ ਆ ਤੇ ਆਪਣੇ ਪੰਜਾਬੀ ਜਾਣਦੇ ਆ। ਕਹਿੰਦਾ ਕਿ ਪੰਜਾਬੀਓ ਲਿਖ ਕੇ ਲੈ ਲਓ 0-13, ਪਰ ਉਹ ਭੁੱਲ ਗਿਆ ਕਿ ਏਕਾ ਜਿਹੜਾ ਆ ਉਹ ਕਿਸੇ ਪਾਸੇ ਵੀ ਲੱਗ ਸਕਦਾ, ਇਸ ਕਰਕੇ ਏਕਾ ਨਹੀਂ ਲੱਗਾ ਤੇ 13 ਰਹਿ ਗਿਆ ਤੇ 3 ਰਹਿ ਗਏ।
ਚਲੋ ਤੇਰੇ ਤੇ ਰਹਿ ਗਏ, ਤਿੰਨ ਰਹਿ ਗਏ
ਤੇ ਮੇਰਾ ਖਿਆਲ ਇਹ ਉਹਨਾਂ ਦੀ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਹੋਈ ਉਹਨਾਂ ਵਾਸਤੇ, ਕਿਉਂਕਿ ਜੇ ਗੱਲ ਕਰੀਏ ਫਰੀਦਕੋਟ ਦੀ ਸੀਟ, ਸ਼ਾਇਦ bhagwant mann ਚਾਹੁੰਦਾ ਸੀਗਾ ਕਿ ਇਹ ਮੇਰਾ ਆਪਣਾ ਮਿੱਤਰ ਹੈ ਕਰਮਜੀਤ ਅਨਮੋਲ, ਐਵੇਂ ਵਿਚਾਰਾ ਚੰਗਾ ਭਲਾ ਫਿਲਮਾਂ ਫੁਲਮਾਂ ਬਣਾਉਂਦਾ ਤੇ ਜਾ ਫਸਾਇਆ ਲਿਆ ਕੇ ਉੱਥੇ, ਤੇ ਕਹਿੰਦੇ ਹਵਾ ਬੜੀ ਤੇਜ਼ ਸੀ ਉਹਦੀ, ਪਰ ਕਈ ਵਾਰੀ ਕਹਿੰਦੇ ਆ ਹਵਾਵਾਂ ਜਿਹੜੀਆਂ ਆ ਉਹ ਰੁੱਖ ਬਦਲ ਵੀ ਲੈਂਦੀਆਂ, ਕਦੇ ਗਰਮ ਹਵਾ ਕਦੇ ਤੱਤੀ ਹਵਾ, ਤੇ ਮੇਰੇ ਖਿਆਲ ਉੱਥੇ ਹਵਾ ਨੇ ਰੁੱਖ ਬਦਲ ਦਿੱਤਾ।
ਜੀ। ਤੁਹਾਨੂੰ ਲੱਗਦਾ ਸੀਗਾ ਵੀ ਪਹਿਲੇ ਪਹਿਲੇ ਤਾਂ ਜਿਹੜੀ ਹੈ ਵੀ ਉਹ ਆਪਣੀ ਝੋਲੀ ਵਿੱਚ ਮੰਨੀ ਬੈਠੀ ਸੀਟ ਫਰੀਦਕੋਟ ਵਾਲੀ ਕਿ ਨਹੀਂ?
ਇਹ ਮੇਰੇ ਖਿਆਲ ਇੱਦਾਂ ਹੁੰਦਾ, ਜਿਹੜੀ ਸੱਤਾਧਾਰੀ ਪਾਰਟੀਆਂ ਉਹ ਕਹਿੰਦੀਆਂ ਵੀ ਸਾਰੇ ਲੋਕ ਹੁਣ ਸਾਡੇ ਕਬਜ਼ੇ ਵਿੱਚ ਹੀ ਆ, ਕਿਉਂਕਿ ਉਦੋਂ ਹਵਾ ਕੁਛ ਹੋਰ ਸੀ ਜਦੋਂ ਇਹ 22 ਦੇ ਵਿੱਚ ਜਿੱਤ ਕੇ ਆਏ ਆ, ਤੇ ਹੁਣ ਹਵਾ ਜਿਹੜੀ ਹੈ ਉਹ ਬਦਲ ਚੁੱਕੀ ਹੈ, ਕਿਉਂਕਿ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਤੇ ਉੱਥੇ ਹੰਸ ਰਾਜ ਹੰਸ ਨੇ ਬੜਾ ਜ਼ੋਰ ਲਾਇਆ ਸੀ, ਤੇ ਜਿਹੜੇ ਕਰਮਜੀਤ ਅਨਮੋਲ ਹੈ ਉਹਨਾਂ ਨੇ ਵੀ ਬੜੇ ਜ਼ੋਰ ਲਾਇਆ ਸੀ।
ਮੇਰੇ ਖਿਆਲ ਜਿਹੜਾ ਹੰਸ ਨੇ ਜ਼ੋਰ ਲਾਇਆ ਨਾ, ਉਹ ਵਿਚਾਰਾ ਐਵੇਂ ਕਿਤੇ ਕੀ ਕਹਿੰਦੇ ਆ ਖੜੀ ਗੱਡੀ ਨੂੰ ਧੱਕਾ ਮਾਰਦਾ ਰਿਹਾ, ਕਿਉਂਕਿ ਜਿੱਥੇ ਵੀ ਗਿਆ ਪਹਿਲੀ ਗੱਲ ਤੇ ਕਿਸਾਨਾਂ ਨੇ ਕਿਸੇ ਪਿੰਡ 'ਚ ਉਹਨੂੰ ਵੜਨ ਨਹੀਂ ਦਿੱਤਾ, ਉਹਦੇ ਨਾਲ ਵੈਸੇ ਮਾੜੀ ਬਹੁਤ ਹੋਈ ਆ।
ਹਾਂਜੀ,
ਇੱਕ ਆਪਣਾ ਪੰਜਾਬੀ ਦਾ ਅਖਾਣ ਹੈ, ਧੋਬੀ ਦਾ, ਉਹ ਕਹਿੰਦੇ ਘਰ ਦਾ ਨਾ ਘਾਟ ਦਾ, ਨਾ ਇਹ ਰਿਹਾ ਆਪਣਾ, ਨਾ ਰਿਹਾ ਪੰਜਾਬ ਦਾ, ਕਿਉਂਕਿ ਨਾ ਇਹ ਬੀਜੇਪੀ ਦਾ ਰਿਹਾ ਹੁਣ, ਨਾ ਇਹ ਪੰਜਾਬ ਦਾ ਰਿਹਾ, ਕਿਉਂਕਿ ਇਹਨੇ ਪਾਰਟੀਆਂ ਬੜੀਆਂ ਬਦਲੀਆਂ।
ਨਾ ਘਰ ਦਾ।
ਕਦੀ ਬਾਦਲ ਸਾਹਿਬ ਨੂੰ ਕਹਿੰਦਾ ਰਿਹਾ ਮੇਰੇ ਪਿਓ ਸਮਾਨ ਹੈ, ਕਦੀ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਮੇਰਾ ਇਹ ਭਰਾ ਆ, ਅੱਜ ਕੱਲ੍ਹ ਮੋਦੀ ਨੂੰ ਕਹਿੰਦਾ ਸੀ ਇਹ ਮੇਰਾ ਬਾਪ ਆ। ਹੈਂ, ਤਾਂ ਮੈਨੂੰ ਹੁਣ ਇਹ ਸਮਝ ਨਹੀਂ ਆਉਂਦੀ ਕਿ ਬਾਪ ਦਾ ਪੁੱਤਰ ਹਾਰ ਗਿਆ, ਉਹ ਵੀ ਉੱਥੋਂ ਜਿੱਥੇ ਕਹਿੰਦੇ ਆ ਕਿ ਕਹਿੰਦਾ ਸੀਗਾ ਕਿ ਬਾਬਾ ਫਰੀਦ ਜੀ ਦੀ ਧਰਤੀ ਆ, ਤੇ ਇੱਧਰ ਕਹਿੰਦੇ ਮੈਂ ਤਾਂ ਆਇਆ ਵਾਂ ਤੇ ਬਸ ਜਿੱਤ ਕੇ ਚਲੇ ਜਾਣਾ। ਤੇ ਮੇਰੇ ਖਿਆਲ ਇੱਕ ਵਾਰੀ ਉਹਨੇ ਕਿਸਾਨਾਂ ਨੂੰ ਕਹਿ ਵੀ ਦਿੱਤਾ ਸੀ 4 ਤਰੀਕ ਕਹਿੰਦਾ ਆ ਲੈਣ ਦਿਓ, ਮੈਨੂੰ ਸਮਝ ਨਹੀਂ ਆਈ, ਬਾਅਦ ਵਿੱਚ ਪਤਾ ਲੱਗਾ ਉਹ ਇਹ ਤਾਂ ਕਹਿੰਦਾ ਸੀਗਾ ਕਿ 4 ਤਰੀਕ ਆ ਲੈਣ ਦਿਓ ਮਿੱਤਰੋ, ਮੈਂ ਨਹੀਂ ਦਿਸਣਾ ਇੱਥੇ, ਤੇ ਗੱਲ ਉਹੀ ਹੋਈ।
ਵੀ 4 ਤਰੀਕ ਵਾਲੀ।
ਤੇ ਉਹ ਖੂੰਡਾ ਜਿਹਾ ਫੜ ਕੇ ਤੁਰਿਆ ਫਿਰਦਾ ਸੀ। ਉਹਨੇ ਇੱਕ ਚੀਜ਼ ਹੋਰ ਵੀ, ਉਹਨੇ ਇੱਕ ਦਲਿਤ ਪੱਤਾ ਵੀ ਖੇਡਿਆ ਸੀ ਕਿ ਮਜ਼੍ਹਬੀ ਸਿੰਘੋ ਦੇਖ ਲਓ, ਮਜ਼੍ਹਬੀ ਸਿੰਘਾਂ ਦੀ ਕੌਮ ਫਿਰ ਜਿਹੜੇ ਪਾਸੇ ਹੋ ਜਾਏ ਫਿਰ ਐਂ ਕਰ ਦਿੰਦੀ, ਔਂ ਕਰ ਦਿੰਦੀ ਆ।
ਜੀ,
ਪਰ ਮੇਰਾ ਖਿਆਲ ਉਹ ਚਾਰ ਕੁ ਬੰਦੇ ਖੜ੍ਹੇ ਕਰਕੇ ਤੇ ਲੱਗਦਾ ਵੀ ਇਹੋ ਹੀ ਕੌਮ ਹੈ, ਪਰ ਅਸਲ ਵਿੱਚ ਗੱਲਾਂ ਬਹੁਤ ਉਹਨੇ ਗਲਤ ਕੀਤੀਆਂ, ਆਪ ਮੁਹਾਰੇ ਗੱਲਾਂ ਕਰਦਾ ਰਿਹਾ, ਜਿੱਦਾਂ ਕੋਈ ਬੰਦਾ ਦਿਮਾਗ ਨਹੀਂ ਫਿਰਿਆ ਹੁੰਦਾ ਕਿਸੇ ਦਾ। ਤੇ ਮੇਰੇ ਖਿਆਲ ਇਹ ਸ਼ੁਰੂ ਤੋਂ ਹੀ ਕੋਈ ਨਾ ਕੋਈ ਗੱਲ ਇੱਦਾਂ ਦੀ ਕਰ ਲੈਂਦਾ, ਬਾਅਦ 'ਚ ਪੱਤਰਕਾਰਾਂ ਨੂੰ ਕਹਿੰਦਾ ਰਹਿੰਦਾ ਮੈਂ ਤੈਨੂੰ ਕੋਈ ਅਸ਼ਟਾਮ ਲਿਖ ਕੇ ਦਿੱਤਾ। ਤੇ ਮੇਰੇ ਖਿਆਲ ਐਤਕੀਂ ਪੰਜਾਬੀਆਂ ਨੇ ਉਹਨੂੰ ਦੱਸਤਾ ਤੈਨੂੰ ਅਸ਼ਟਾਮ ਲਿਖ ਕੇ ਦਿੱਤਾ ਵੀ ਤੂੰ ਜਿੱਤਣਾ। ਹੁਣ ਨਾ ਤਾਂ ਉਹ ਲੱਭਦਾ ਆ, ਨਾ ਉਹਦੀ 1 ਤਰੀਕ ਰਹੀ, ਨਾ ਉਹਦੀ 4 ਤਰੀਕ ਰਹੀ। ਸੋ ਇਸ ਕਰਕੇ ਉਹਦਾ ਕੋਈ ਹੁਣ ਅਸਰ ਰਿਹਾ ਨਹੀਂ। ਉਹ ਤੇ ਵਿਚਾਰਾ ਮਾੜੀਆਂ ਮੋਟੀਆਂ ਕਵਾਲੀਆਂ ਕਵੂਲੀਆਂ ਗਾਉਣੀਆਂ ਸੀ, ਉਹ ਵੀ ਜਾਂਦੀਆਂ ਲੱਗੀਆਂ ਮੈਨੂੰ।
ਭਾਈ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋਈ ਹੈ, ਉਹ ਕਿਹੜਾ ਫੈਕਟਰ ਕੰਮ ਕਰ ਗਿਆ?
ਮੇਰਾ ਖਿਆਲ ਭਾਈ ਸਰਬਜੀਤ ਸਿੰਘ ਦੀ ਜਿੱਤ ਇੱਕ ਅਚੰਭਾ ਆ
ਜੀ।
ਪਿਛਲੀ ਵਾਰੀ ਵੀ ਉਹਨਾਂ ਨੇ ਚੋਣ ਲੜੀ ਸੀ, ਬਹੁਤ ਥੋੜ੍ਹੀਆਂ ਵੋਟਾਂ ਦੇ ਨਾਲ ਉਹਨਾਂ ਨੂੰ ਮਾਰਜਨ ਮਿਲਿਆ ਸੀਗਾ। ਪਰ ਇਸ ਵਾਰ ਆਜ਼ਾਦ ਉਮੀਦਵਾਰ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਫ਼ਤਾ ਕੁ ਪ੍ਰਚਾਰ ਕੀਤਾ ਉਹਨਾਂ ਨੇ।
ਆਜ਼ਾਦ ਉਮੀਦਵਾਰ,
ਤੇ ਮੇਰਾ ਖਿਆਲ ਹੈ ਕਿ ਅਸੀਂ ਐਵੇਂ ਭੰਡਦੇ ਰਹਿੰਦੇ ਹਾਂ ਕਈ ਵਾਰੀ, ਸੋਸ਼ਲ ਮੀਡੀਆ ਬਹੁਤ ਗੰਦਾ ਆ, ਇੱਦਾਂ ਆ, ਉੱਦਾਂ ਆ, ਹੈ ਨਾ। ਪਰ ਸਾਰੇ ਪਾਸੇ ਵਿੱਚ ਧਿਆਨ ਮਾਰ ਕੇ ਵੇਖੀਏ ਤੇ 25 ਤਰੀਕ ਤੱਕ ਤੇ ਭਾਈ ਸਰਬਜੀਤ ਸਿੰਘ ਨਹੀਂ ਸੀ ਹੈਗੇ, ਪਰ 25 ਨੂੰ ਇੱਕਦਮ ਇਹੋ ਜਿਹਾ ਆਪ ਮੁਹਾਰ ਹੋਇਆ ਜਦੋਂ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਖੜ੍ਹ ਕੇ ਗੱਲ ਕੀਤੀ ਕਿ ਮੈਨੂੰ ਪੁੱਛਦੇ ਆ ਕਿ ਸਰਬਜੀਤ ਸਿੰਘ ਕੌਣ ਆ। ਕਹਿੰਦੇ ਮੈਂ ਉਹ ਆ ਜਿਸ ਦਿਨ ਮੇਰੇ ਬਾਪ ਭਾਈ ਬੇਅੰਤ ਸਿੰਘ ਸ਼ਹੀਦ, ਜਦੋਂ ਉਹਨਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਜਦੋਂ ਉਹਨਾਂ ਦੇ ਹੀ ਸਾਥੀ ਨੇ ਇੱਕ ਉਹਨਾਂ ਨੂੰ ਪਕੜਿਆ, ਫੜਿਆ ਤੇ ਆਖਿਆ, ਕਹਿੰਦਾ ਯਾਰ ਬੇਅੰਤ ਸਿੰਘ ਤੂੰ ਆਹ ਕੀ ਕਰਤਾ, ਤੇਰੇ ਬੱਚਿਆਂ ਦਾ ਕੀ ਬਣੂ? ਕਹਿੰਦੇ ਮੇਰੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਕਿ ਮੇਰੇ ਕੌਮ ਦਾ ਜਿਹੜਾ ਇਹ ਕਲੰਕ ਸੀਗਾ, ਜਿਹੜੇ ਆਣ ਕੇ ਤੇ ਸਾਡੇ ਹਰਮੰਦਰ ਤੇ ਅਟੈਕ ਕਰਕੇ ਚਲੇ ਗਏ, ਤੇ ਮੈਂ ਤਾਂ ਇਹ ਕਲੰਕ ਧੋਤਾ, ਲੱਥੀ ਹੋਈ ਪੱਗ ਅਸੀਂ ਸਿਰ ਤੇ ਰੱਖਤੀ ਦੁਬਾਰਾ ਕੌਮ ਦੇ। ਹੁਣ ਮੈਂ ਆਪਣਾ ਕੰਮ ਕਰਤਾ, ਮੇਰੇ ਬੱਚੇ ਕੌਮ ਦੇ ਬੱਚੇ ਨੇ। ਜਦੋਂ ਇਹ ਹਾਅ ਦਾ ਨਾਅਰਾ ਮਾਰਿਆ ਤੇ ਮੇਰੇ ਖਿਆਲ ਸਾਰਿਆਂ ਦੇ ਕਾਲਜੇ ਵਿੱਚ ਚੀਸ ਪੈ ਗਈ ਕਿ ਲੋਕੋ, ਸਾਡੇ ਵਾਸਤੇ ਇੱਕ ਕੌਮੀ ਯੋਧਾ ਆਹ ਕੁਛ ਕਰ ਗਿਆ ਤੇ ਅਸੀਂ ਕੌਮੀ ਯੋਧੇ ਦੇ ਬੱਚੇ ਵਾਸਤੇ, ਉਹਦੇ ਪੁੱਤਰ ਵਾਸਤੇ ਕੀ ਇੱਕ ਸੀਟ ਨਹੀਂ ਝੋਲੀ 'ਚ ਪਾ ਸਕਦੇ? ਸਭ ਤੋਂ ਵੱਡਾ ਇਹ ਫੈਕਟਰ ਸੀਗਾ।
ਕਹਿੰਦੇ बातों बातों में बात खड़क जाती है, एक दो लफ्ज़ ही बेगानों को अपना बना देते।
ਆਪਣਾ ਬਣਾ ਦਿੱਤੇ। ਇੱਥੇ ਸਾਰੇ ਬੇਗਾਨੇ ਆਪਣੇ ਬਣ ਗਏ ਤੇ ਬਾਕੀ ਰਵਾਇਤੀ ਪਾਰਟੀਆਂ ਨੂੰ ਉੱਥੋਂ ਸੂਪੜਾ ਸਾਫ਼ ਕਰ ਦਿੱਤਾ।
ਆਮ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਜਿੱਥੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਉਹਨਾਂ ਦਾ ਤਾਂ ਲੋਕਾਂ ਨੂੰ ਪਹਿਲੇ ਦਿਨ ਤੋਂ ਹੀ ਹੋ ਗਿਆ ਸੀ ਵੀ ਇਹ ਤਾਂ ਜਿੱਤਣਗੇ ਪੱਕਾ ਹੀ ਹੈ, ਤੇ ਏਡੀ ਵੱਡੀ ਜਿੱਤ ਹੋਈ, ਉਮੀਦ ਸੀ?
ਬਿਲਕੁਲ ਬਿਲਕੁਲ। ਦੇਖੋ, ਉਮੀਦ ਸੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਉਮੀਦ ਸੀ ਲੱਖ ਦੀ ਲੀਡ ਤੱਕ।
ਜੀ।
ਉਹ ਲੱਖ ਦੀ ਲੀਡ ਤਾਂ ਮੰਨੀ ਜਾਂਦੀ ਸੀ ਕਿਉਂਕਿ ਖਡੂਰ ਸਾਹਿਬ ਉਹ ਹਲਕਾ ਆ ਜਿਸ ਹਲਕੇ ਨੂੰ 90% ਕੌਮ ਪ੍ਰਸਤ ਮੰਨਿਆ ਜਾਂਦਾ, ਚਾਹੇ ਉਹ ਕਿਸੇ ਵੀ ਤਰੀਕੇ ਦਾ ਹੋਵੇ, ਚਾਹੇ ਉਹ ਕੀ ਕਹਿੰਦੇ ਆ ਸ਼ਹਿਰੀ ਹੋਵੇ, ਚਾਹੇ ਉਹ ਪੇਂਡੂ ਹੋਵੇ। ਪਰ ਬਹੁਤੇ ਇਲਾਕਿਆਂ ਵਿੱਚ ਜਿੱਦਾਂ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ ਜਾਂ ਹੋਰ ਜਿਹੜੀਆਂ ਸੀਟਾਂ ਆ, ਉੱਥੇ ਕਈ ਵਾਰੀ ਜਿਹੜੀ ਸ਼ਹਿਰੀ ਵੋਟ ਹੈ ਉਹ ਭਾਰੂ ਪੈ ਜਾਂਦੀ ਹੈ, ਪਰ ਇੱਥੇ ਨਹੀਂ ਹੋਇਆ।
ਜੀ।
ਇੱਕ ਹੋਰ ਮੈਂ ਚੀਜ਼ ਦੇਖੀ ਹੈ, ਜਿਹੜੀ ਬੈਲਟ ਵੋਟ ਹੁੰਦੀ ਹੈ ਉਹ ਆਫੀਸਰ ਤਬਕੇ ਦੀ ਹੁੰਦੀ ਹੈ, ਮਿਲਟਰੀ ਦੀ ਹੁੰਦੀ ਹੈ ਜਾਂ ਜਿਹੜੇ ਡਿਊਟੀ 'ਤੇ ਤਾਇਨਾਤ ਅਫਸਰ ਹੁੰਦੇ ਉਹਨਾਂ ਦੀ ਹੁੰਦੀ ਹੈ। ਜਦੋਂ ਗਿਣਤੀ ਹੋਈ ਉਹਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀ NSA ਲਾਉਣੀ, ਉਹ ਵੀ ਖਾਸ ਕਰਕੇ bhagwant mann ਵੱਲੋਂ ਤੇ ਕੇਜਰੀਵਾਲ ਵੱਲੋਂ ਪ੍ਰੋੜਤਾ ਕਰਨੀ ਕਿ ਅਸੀਂ NSA ਲਾਈ ਹੈ ਤੇ ਇਹਨੂੰ ਸਬਕ ਸਿਖਾਇਆ ਗਿਆ।
ਤੇ ਇਹ ਸਬਕ ਸਿਖਾਇਆ ਗਿਆ।
ਮੇਰਾ ਖਿਆਲ ਇਸ ਟਾਈਮ ਪੰਜਾਬੀਆਂ ਨੇ bhagwant mann ਤੇ ਕੇਜਰੀਵਾਲ ਨੂੰ ਸਬਕ ਸਿਖਾਤਾ, ਤੂੰ NSA ਲਾਈ ਹੈ ਆ, ਤੇਰੇ ਤੇ ਅਸੀਂ NSA ਲਾਤੀ ਹੈ, ਤੇਰੇ ਬੰਦੇ ਇੱਥੋਂ ਅਸੀਂ ਬਾਹਰ ਕੱਢ ਦਿੱਤੇ, ਆਊਟ ਕਰਤੇ ਆ। ਕਿਉਂਕਿ ਜਿਹੜਾ ਭੁੱਲਰ ਸੀਗਾ ਉਹ ਬਹੁਤ ਗਲਤ ਬੋਲਦਾ ਸੀਗਾ, ਉਹਨੇ ਬਹੁਤ ਗਲਤ ਬਿਆਨਬਾਜ਼ੀਆਂ ਕੀਤੀਆਂ ਤੇ ਉਹਦਾ ਉਹਨੂੰ ਖਮਿਆਜਾ ਭੁਗਤਣਾ ਪਿਆ। ਤੇ ਗੱਲ ਮੇਰਾ ਖਿਆਲ ਹੈ ਦਰਸ਼ਕ ਜਾਣਦੇ ਆ ਕਿ ਉੱਥੇ ਇੱਕ ਹੋਰ ਵੀ ਖੜਾ ਸੀ ਅਕਾਲੀ ਦਲ ਵੱਲੋਂ, ਉਹਦਾ ਨਾਂ ਹੈ ਵਿਰਸਾ ਸਿੰਘ ਵਲਟੋਹਾ।
ਕਿਸੇ ਹੋਰ ਨੂੰ ਵੀ ਭੁਗਤਣਾ ਪਿਆ ਖਮਿਆਜ਼ਾ।
ਬੜਾ ਸਮਝਾਇਆ ਉਹਨੂੰ ਬਹੁਤ, ਉਹਨਾਂ ਨੇ ਕਿਹਾ ਯਾਰ ਤੂੰ ਛੱਡ ਪਰਾਂ, ਕੌਮੀ ਬੰਦਾ ਹੋ ਕੇ ਤੂੰ ਕੌਮ ਦੇ ਬੰਦੇ ਦੇ ਨਾਲ ਖੜ੍ਹ ਜਾ, ਹਨਾ।
ਜੀ।
ਜਿੱਥੇ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਬੰਦਾ ਬਿਠਾ ਲਿਆ, ਤੁਸੀਂ ਵੀ ਬਹਿ ਜਾਓ, ਕੀ ਐਵੇਂ ਕੌਮ ਦੀ ਸੀਟ ਹੈ, ਕੋਈ ਗੱਲ ਨਹੀਂ, ਜਿੱਤ ਲੈਣ ਦਿਓ, ਜਿੱਤ ਉਹਨਾਂ ਜਾਣੀ ਹੈ। ਕਹਿੰਦਾ ਮੇਰੇ ਤੇ ਵੀ NSA ਲੱਗੀ, NSA ਲੱਗਦੀਆਂ ਰਹਿੰਦੀਆਂ ਨੇ। ਫਿਰ ਅਜੇ ਕੱਲ੍ਹ ਦਾ ਮੁੰਡਾ ਆ, ਕੱਲ੍ਹ ਦਾ ਜਵਾਕ ਹੈ, ਅਸੀਂ ਉਮਰਾਂ ਹੰਢਾ ਲਈਆਂ, ਸਾਨੂੰ ਪਤਾ ਹੈ ਕੀ ਹੁੰਦਾ। ਇਹ ਕੋਈ ਗੱਲਾਂ ਐਸੇ ਨਹੀਂ ਹੁੰਦੀਆਂ, ਕੋਈ ਫੈਕਟਰ ਨਹੀਂ ਕੰਮ ਕਰਦਾ ਹੁੰਦਾ, ਕਿਸੇ ਨੇ ਨਹੀਂ ਵੋਟਾਂ ਪਾਉਣੀਆਂ। ਤੇ
50,000 ਵੋਟਾਂ ਦੱਸਦਾ ਸੀ ਵੈਸੇ।
ਉਹ ਕਹਿੰਦਾ ਵੀ ਟੋਟਲ 50,000 ਵੋਟ ਹੋਣੀ, ਪਰ ਉਹ ਸਹੀ ਕਹਿ ਗਿਆ ਸੀ।
ਹਾਂਜੀ।
ਉਹ ਕਿਤੇ ਇਹ ਕਹਿਣਾ ਸੀਗਾ ਉਹਨੇ ਕਿ 50,000 ਮੈਨੂੰ ਪੈਣੀ ਆ, ਕਹੀ ਅੰਮ੍ਰਿਤਪਾਲ ਜਾਂਦਾ ਸੀਗਾ। ਤੇ ਟੋਟਲ ਮੇਰਾ ਖਿਆਲ 86 ਕੁ ਹਜ਼ਾਰ ਵੋਟ ਪਈ ਆ ਵਿਰਸਾ ਸਿੰਘ ਵਲਟੋਹੇ ਨੂੰ।
ਉਲਟ ਹੋ ਗਈ ਕੰਮ।
ਪਰ ਵਿਰਸਾ ਸਿੰਘ ਵਲਟੋਹਾ ਜਾਂਦਾ ਜਾਂਦਾ ਬੜਾ ਵਧੀਆ ਕੰਮ ਕਰ ਗਿਆ ਹਾਰਦਾ ਹਾਰਦਾ।
ਕਿਹੜਾ ਜੀ?
ਉਹ ਯਾਰ ਲੋਕਾਂ ਨੂੰ ਕਹਿੰਦਾ ਸੀਗਾ ਕਿ ਮੈਨੂੰ ਫੋਨ ਕਰੋ ਤੇ ਮੈਂ ਤੁਹਾਡੇ ਜੇ ਕੋਈ ਪੁਰਾਣੀ ਚੀਜ਼, ਬੂਟ ਪਏ ਆ, ਜੁੱਤੀਆਂ ਪਈਆਂ, ਉਹ ਤੁਹਾਡੀਆਂ ਵਾਪਸ ਕਰਾ ਦੂੰਗਾ। ਇੱਕ ਐਡ ਵੀ ਬਣੀ ਸੀਗੀ। ਵਿਰਸਾ ਸਿੰਘ ਵਲਟੋਹਾ ਨੂੰ ਫੋਨ ਜਾਂਦਾ, ਕਹਿੰਦੇ ਕੌਣ ਜੀ? ਕਹਿੰਦਾ ਜੀ ਮੈਂ ਫਲਾਣਾ ਸਿੰਘ ਬੋਲਦਾ, ਕੀ ਗੱਲ ਕੰਮ ਹੈ? ਇੱਥੇ ਕਹਿੰਦਾ ਦੁਕਾਨ ਤੇ ਆਇਆ ਸੀ ਜੁੱਤੀ ਮੋੜਨ, ਇਹ ਵਾਪਸ ਨਹੀਂ ਕਰਦਾ। ਕਰਾ ਗੱਲ ਕਹਿੰਦਾ ਇਹਦੇ ਨਾਲ। ਕਹਿੰਦਾ ਯਾਰ ਕੌਣ ਹੈ? ਕਹਿੰਦਾ ਜੀ ਇਹ ਜੁੱਤੀ ਹੰਢਾ ਵਰਤਾ ਕੇ ਤੇ ਕਹਿੰਦਾ ਹੁਣ ਵਾਪਸ ਨਹੀਂ। ਕਹਿੰਦਾ ਚੱਲ ਆਪਣਾ ਬੰਦਾ ਆ, ਹੁਣ ਆਇਆ ਮੋੜ ਲੈ। ਤੇ ਮੇਰੇ ਖਿਆਲ ਦਰਸ਼ਕਾਂ ਨੂੰ ਚਾਹੀਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਫੋਨ ਫਾਨ ਕਰ ਲਿਆ ਕਰੋ ਜੇ ਕੋਈ ਜੁੱਤੀਆਂ ਵਾਪਸ ਕਰਾਉਣੀਆਂ ਹੋਣ ਜਾਂ ਕੋਈ ਪੁਰਾਣਾ ਸਮਾਨ ਵਾਪਸ ਕਰਾਉਣਾ ਹੋਵੇ।
ਜੁੱਤੀਆਂ ਵੀ ਦੇਣਾ।
ਜਿੱਤ ਤੇ ਨਹੀਂ ਸਕਿਆ, ਪਰ ਆਹ ਨਵਾਂ ਕੰਮ ਜ਼ਰੂਰ ਉਹਨੂੰ ਖੋਲ੍ਹ ਲਿਆ। ਮੇਰੇ ਖਿਆਲ ਸੁਖਬੀਰ ਬਾਦਲ ਨੂੰ ਕਹਿ ਕੇ ਨਾ ਤੇ ਉਹਨੂੰ ਇਹ ਕੰਮ ਲਾ ਦੇਣਾ ਚਾਹੀਦਾ ਕਿ ਯਾਰ ਲੋਕਾਂ ਦਾ ਸਮਾਨ ਸਮੂਨ ਵਾਪਸ ਕਰਾ ਦਿਆ ਕਰ।
ਇਹ ਜਿੱਤ ਬੀਬੀ ਖਾਲੜਾ ਜੀ ਉਹਨਾਂ ਨੂੰ ਵੀ ਸਮਰਪਿਤ ਜਾਂਦੀ ਆ, ਉਹਨਾਂ ਦੀ ਜਿਹੜੀ ਭਾਵਨਾ ਸੀ ਲੋਕਾਂ ਨੇ ਉਹਨਾਂ ਦਾ ਵੀ ਲਾਂਭਾ ਲਾਤਾ।
ਮੇਰੇ ਖਿਆਲ ਮੈਂ ਇੱਕ ਸੋਸ਼ਲ ਮੀਡੀਆ ਤੇ ਵੀ ਪਿਕਚਰ ਦੇਖੀ ਹੈ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਤੇ ਜਿਹੜਾ ਉੱਥੇ ਆਫੀਸਰ ਹੈ ਜਿਹੜਾ ਉਹ ਤੁਹਾਨੂੰ ਸਰਟੀਫਿਕੇਟ ਇਸ਼ੂ ਕਰਦਾ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੇ ਬੀਬੀ ਖਾਲੜਾ ਨੂੰ ਬਹੁਤ ਵੱਡਾ ਮਾਣ ਦਿੱਤਾ ਉੱਥੇ। ਉਹ ਜਿਹੜੀ ਸਰਟੀਫਿਕੇਟ ਸੀਗਾ ਉਹ ਬੀਬੀ ਖਾਲੜਾ ਜੀ ਦੇ ਹੱਥੀਂ ਉਹ ਸਵੀਕਾਰ ਕੀਤਾ ਗਿਆ। ਉਹਨਾਂ ਦੀ ਉਹ ਫੋਟੋ ਜਿਹੜੀ ਬੜੀ ਵੱਡੀ ਵਾਇਰਲ ਹੋਈ। ਬੀਬੀ ਖਾਲੜਾ ਜੀ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। 25,000 ਜਿਹੜੀਆਂ ਗੁੰਮਸ਼ੁਦਾ ਲਾਸ਼ਾਂ ਨੂੰ ਲੱਭਣਾ ਤੇ ਲੱਭ ਕੇ ਉਹਨਾਂ ਦੇ ਘਰੋਂ ਘਰੀ ਜਾ ਕੇ, ਪਿੰਡੋਂ ਪਿੰਡੀ ਜਾ ਕੇ ਉਹਨਾਂ ਦੇ ਨਾਮ ਪਤੇ ਸਾਰੇ ਪਤਾ ਕਰਨੇ ਤੇ ਆਪ ਹੀ ਗੁੰਮਸ਼ੁਦਾ ਲਾਸ਼ ਬਣ ਜਾਣਾ, ਉਹ ਪਰਿਵਾਰ ਦੀ ਉਹ ਮੈਂਬਰ ਹੈ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਪਤਨੀ। ਤੇ ਮੇਰਾ ਖਿਆਲ ਹੈ ਜੇ ਉਹ ਪਿਛਲੀ ਵਾਰੀ ਨਹੀਂ ਜਿੱਤੇ ਸੀ, ਉਹ ਕੌਮ ਨੇ ਧੱਬਾ ਲਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ, ਤੇ ਬੀਬੀ ਖਾਲੜਾ ਜੀ ਬਹੁਤ ਖੁਸ਼ ਨਜ਼ਰ ਆ ਰਹੇ।
ਅੱਛਾ, ਇਹ ਦੱਸੋ ਵੀ ਜਿੱਥੇ ਇਹ ਦੋ ਪੰਥਕ ਸੀਟਾਂ ਪੰਥ ਦੀ ਝੋਲੀ ਪਈਆਂ ਨੇ, ਇਹ ਪੰਥ ਵਿੱਚ, ਪੰਜਾਬੀਅਤ ਵਿੱਚ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਵਿੱਚ ਖੁਸ਼ੀ ਲਹਿਰ, ਤੁਹਾਨੂੰ ਕਿਸੇ ਕਿਸੇ ਹੋਰ ਸੀਟ ਨੇ ਵੀ ਸਕੂਨ ਦਿੱਤਾ ਜਿਹਦੇ ਲੱਗਿਆ ਵੀ ਹਾਂ ਆਹ ਵੀ ਵਧੀਆ ਹੋਇਆ, ਬੇਸ਼ੱਕ ਪਾਰਟੀ ਜਿਹੜੀ ਮਰਜ਼ੀ ਹੋਵੇ?
ਮੈਨੂੰ ਲੱਗਦਾ ਕਿ ਸਭ ਤੋਂ ਵਧੀਆ ਕੰਮ ਜਿਹੜਾ ਪੰਜਾਬੀਆਂ ਨੇ ਕੀਤਾ ਨਾ, ਉਹ ਇੱਕ ਰਵਨੀਤ ਬਿੱਟੂ ਹੈ, ਬੇਅੰਤੇ ਬੁੱਚੜ ਦਾ ਪੋਤਰਾ। ਉਹ ਪਤਾ ਕੀ ਕਹਿੰਦਾ ਸੀ? ਕਹਿੰਦਾ ਮੋਦੀ ਸਾਹਿਬ ਵਿੱਚੋਂ ਤਾਂ ਮੈਨੂੰ ਮੇਰੇ ਦਾਦਾ ਜੀ ਦੇ ਦਰਸ਼ਨ ਹੁੰਦੇ ਆ। ਓਹੋ ਹੋ, ਤੇ ਲੋਕਾਂ ਨੇ ਕਿਹਾ ਵੀ ਸਾਨੂੰ ਕੀ ਪਤਾ ਸੀਗਾ ਵੀ ਤੇਰਾ ਦਾਦਾ ਹੁਣ ਮੋਦੀ ਹੈ। ਤੇ ਫੇਰ ਦਰਸ਼ਨ ਕਰਾਤੇ ਉਹਨੂੰ।
ਬੜਾ ਭੁੜਕਦਾ ਪਿਆ ਸੀਗਾ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬੜਾ ਗਲਤ ਬੋਲਿਆ ਸੀ। ਕਹਿੰਦਾ ਜਦੋਂ ਅਸੀਂ ਸੱਤਾ 'ਚ ਆ ਗਏ ਨਾ, ਇਹ ਸਾਰੇ ਡਿਬਰੂਗੜ੍ਹ ਜੇਲ੍ਹ 'ਚ ਹੀ ਜਾਣਗੇ। ਤੇ ਪੰਜਾਬੀਆਂ ਨੇ ਕਿਹਾ ਵੀ ਅਸੀਂ ਤਾਂ ਡਿਬਰੂਗੜ੍ਹ ਵਾਲੇ ਵੀ ਵਾਪਸ ਲੈ ਆਉਣੇ ਆ, ਵਾਰੀ ਹੁਣ ਤੇਰੀ ਡਿਬਰੂਗੜ੍ਹ ਜਾਣ ਦੀ ਹੈ। ਤੇ ਮੇਰਾ ਖਿਆਲ ਜਿਹੜੇ ਤਰੀਕੇ ਨਾਲ ਇਹ ਹਾਰਿਆ ਨਾ, ਮੈਨੂੰ ਨਹੀਂ ਲੱਗਦਾ ਕਿ ਹੁਣ ਅਗਲੀ ਵਾਰ ਨੂੰ ਇਹ ਚੋਣ ਜਿੱਤ ਪਾਊਗਾ, ਕਿਉਂਕਿ ਇਹਨੇ ਇੱਕ ਕਲੰਕ ਖੱਟ ਲਿਆ ਜਾਂਦੇ ਜਾਂਦੇ ਨੇ। ਦਲ ਬਦਲੂ ਜਿਹੜੇ ਨੇ ਨਾ, ਇਸ ਵਾਰ ਇੰਨੇ ਰੋਲੇ ਨੇ ਨਾ ਪੰਜਾਬੀਆਂ ਨੇ, ਇੱਕ ਦੋ ਬੰਦੇ ਨੂੰ ਛੱਡ ਮੈਂ ਕਹਿੰਦਾ ਜੀ ਇੱਕ ਹੋਰ ਦਲ ਬਦਲੂ ਸੀਗਾ ਇੱਧਰ ਵੀ, ਜਲੰਧਰ 'ਚ ਵੀ, ਉਹ ਕਦੇ ਇੱਧਰ ਨੂੰ ਟਪੂਸੀ ਮਾਰ, ਕਦੇ ਬੀਜੇਪੀ ਜਾ।
ਮੰਤਰੀ, ਐਮਐਲਏ ਸਾਰੇ ਰਗੜਤੇ।
ਇੱਕ ਹੋਰ ਸੀ, ਉਹ ਕਹਿੰਦਾ ਸੀਗਾ ਵੀ ਮੈਨੂੰ ਤਾਂ ਬੀਜੇਪੀ ਵਾਲੇ ਇੰਨੇ ਕਰੋੜ 'ਚ ਖਰੀਦਣਾ ਚਾਹੁੰਦੇ ਸੀ। ਮਹੀਨੇ ਬਾਅਦ ਬੀਜੇਪੀ ਵਾਲਿਆਂ 'ਚ ਜਾ ਕੇ ਕਹਿੰਦਾ ਜੀ ਮੈਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ ਸੀਗਾ ਇਹ ਗੱਲ ਕਹੀਂ। ਉਹ ਵੀ ਸਾਰਾ ਸੂਪੜਾ ਸਾਫ਼ ਹੋ ਗਿਆ। ਤੇ ਇੱਕ ਹੋਰ ਗੱਲ ਕਹਿ ਦਈਏ, ਮੈਨੂੰ ਇੱਕ ਸੀਟ ਹੋਰ ਲੱਗਦੀ ਹੈ, ਉਹ ਇੱਥੋਂ ਆਪਣੇ ਸੈਕਰਾਮੈਂਟੋ ਤੋਂ ਗਿਆ, NRI ਹੈ, ਹੈਂ, ਉਹਦਾ ਲਾਸਟ ਨੇਮ ਹੈਗਾ ਧਾਲੀਵਾਲ, ਬਾਕੀ ਲੋਕੀ ਸਮਝ ਜਾਂਦੇ ਆਪੇ।
ਮਸ਼ਹੂਰ ਕਿਹੜੀ ਗੱਲ ਤੋਂ ਹੈ?
ਉਹ ਯਾਰ ਪਤਾ ਨਹੀਂ, ਉਹ ਟਮਾਟਰ ਜੇ ਲੱਭਦਾ ਫਿਰਦਾ ਸੀ, ਉਹ ਨਹੀਂ ਮਿਲੇ ਉੱਥੋਂ ਅੰਮ੍ਰਿਤਸਰ ਤੋਂ ਉਹਨੂੰ। ਉਹਦੇ ਯਾਰ ਟਮਾਟਰ ਟਮੂਟਰ ਲੱਭ ਕੇ ਦਿਓ। ਮੇਰੇ ਖਿਆਲ ਟਮਾਟਰ ਮਹਿੰਗੇ ਹੋ ਗਏ ਉੱਥੇ ਪੰਜਾਬ 'ਚ, ਤਾਂ ਹੀ ਨਹੀਂ ਉਹ ਜਿੱਤਿਆ। ਚੰਗਾ ਭਲਾ ਯਾਰ ਤੂੰ ਇੱਥੇ ਬੰਦਾ, ਤੇਰਾ ਪਰਿਵਾਰ ਇੱਥੇ ਵਸਦਾ, ਕੰਮ ਤੂੰ ਕੋਈ ਚੱਜ ਦਾ ਕਰਦਾ ਨਹੀਂ ਪਿਆ। ਕਦੀ ਸਕੂਲਾਂ 'ਚ ਜਾ ਕੇ ਉੱਥੋਂ ਸਬਜ਼ੀਆਂ 'ਚੋਂ ਟਮਾਟਰ ਲੱਭਦਾ ਫਿਰਦਾ, ਕਦੀ ਕਹਿੰਦਾ ਆ ਆਹ ਹੋ ਗਿਆ, ਕਦੀ ਉਹ ਹੋ ਗਿਆ। ਚੰਗਾ ਭਲਾ ਤੈਨੂੰ ਐਮਐਲਏ ਬਣਾਇਆ, ਮੰਤਰੀ ਬਣਿਆ, ਚੁੱਪ ਕਰਕੇ ਬੈਠਾ ਰਹਿ। ਆਮ ਆਦਮੀ ਪਾਰਟੀ ਨੇ ਆਪਣੇ ਹੀ ਬੰਦੇ ਬਲੀ ਦੇ ਬੱਕਰੇ ਬਣਾਏ ਆ। ਉਹ ਤਕਰੀਬਨ ਤਕਰੀਬਨ ਸਾਰੇ ਹਾਰੇ ਆ, ਇੱਕ ਮੀਤ ਹੇਅਰ ਨੂੰ ਛੱਡ ਕੇ, ਇੱਕ ਅੱਧਾ ਹੋਰ ਬੰਦਾ ਛੱਡ ਕੇ, ਬਾਕੀ ਸਾਰੇ ਹਾਰੇ ਆ। ਟਮਾਟਰ ਭਾਜੀ ਉਹ ਲੱਭਦੇ ਹੁੰਦੇ ਯਾਰ, ਮੈਂ ਨਾ ਇੱਕ ਗਲਤੀ ਯਾਰ, ਮੈਂ ਗਲਤੀ ਕਰਕੇ ਮੈਂ ਟਮਾਟਰ ਕਹਿ ਗਿਆ, ਟਮਾਟਰ ਨਹੀਂ, ਵੈਸੇ ਟਮਾਟਰ ਹੁੰਦਾ।
ਅੱਛਾ, ਕੋਈ ਖਾਸ ਲਾਸਟ ਦੇ ਵਿੱਚ ਤੁਸੀਂ ਗੱਲ ਹਾਸੇ ਮਜ਼ਾਕ ਦੇ ਰਾਹੀਂ
ਉਹ ਮੈਂ ਮਜ਼ਾਕ ਵਿੱਚ ਗੱਲ ਕੁਛ ਨਹੀਂ ਕਹਿਣੀ ਯਾਰ, ਮੈਨੂੰ ਤਾਂ ਇਹ ਆ ਪੰਜਾਬੀਆਂ ਨੇ ਬਹੁਤ ਵੱਡਾ ਕੰਮ ਕੀਤਾ ਆ ਇਸ ਵਾਰ, ਉਮੀਦਾਂ ਦੇ ਖਰੇ ਉਤਰੇ ਆ। ਮੋਦੀ ਨੂੰ ਵੀ ਇੰਡੀਆ ਨੇ ਸਬਕ ਸਿਖਾਤਾ ਕਿ ਜਿਹੜਾ ਤੂੰ 400 ਪਾਰ ਦਾ ਨਾਅਰਾ ਦਿੰਦਾ ਪਿਆ ਸੀਗਾ, ਉਹ ਤੇਰਾ ਇੱਕ ਹਵਾ ਦਾ ਗੁਬਾਰਾ ਸੀਗਾ। ਉਹ ਅਡਾਨੀ ਵੀ ਖਿੱਲਰ ਗਏ, ਇੱਧਰ ਮੋਦੀ ਵੀ ਖਿੱਲਰ ਗਿਆ, 250 ਤੋਂ ਉੱਪਰ ਨਹੀਂ ਜਾ ਸਕਿਆ ਮੋਦੀ ਖੁਦ ਆਪ। ਤੇ ਹੁਣ ਉਹ ਵਿਸਾਖੀਆਂ ਦੇ ਭਾਰ ਤੇ ਉਹਨਾਂ ਦੀ ਬਣਨੀ ਹੈਗੀ ਸਰਕਾਰ, ਜੇ ਬਣ ਗਈ ਤਾਂ। ਜੇ ਕਿਤੇ ਰਾਹੁਲ ਗਾਂਧੀ ਵਰਗਿਆਂ ਨੇ, ਤੁਹਾਨੂੰ ਪਤਾ ਉੱਥੇ ਜਿਹੜੇ ਦੋ ਨਿਤਿਸ਼ ਕੁਮਾਰ ਤੇ ਇੱਕ ਚੰਦਰ ਬਾਬੂ ਨਾਇਡੂ, ਉਹ ਦੋ ਬੰਦੇ ਜਿਹੜੇ ਆ ਨਾ, ਉਹ ਥੋੜ੍ਹਾ ਜਿਹਾ ਖਾਣ ਪੀਣ ਦੇ ਸ਼ੌਕੀਨ ਨੇ। ਜੇ ਇੱਧਰੋਂ ਪੈ ਗਈ ਬੁਰਕੀ, ਉਹਨਾਂ ਨੇ ਇੱਧਰ ਚੱਲ ਜਾਣਾ। ਤੇ ਮੇਰੇ ਖਿਆਲ ਜੇ ਕਿਤੇ ਕਾਂਗਰਸ ਨੇ ਵੱਡਾ ਅਹੁਦਾ ਦਿੱਤਾ ਜਾਂ ਪ੍ਰਧਾਨ ਮੰਤਰੀ ਦਾ, ਤੇ ਨਹੀਂ ਜੇ ਦੇ ਦਿੱਤਾ ਉਹਨਾਂ ਨੇ ਉਹਨੂੰ ਵਾਈਸ ਦਾ, ਤੇ ਜਾਂ ਫਿਰ ਦੇਸ਼ ਦਾ ਗ੍ਰਹਿ ਮੰਤਰੀ ਦਾ ਦੇ ਦਿੱਤਾ, ਬਈ ਫਿਰ ਮੋਦੀ ਹੁਣੀ ਤਾਂ ਮੈਨੂੰ ਲੱਗਦਾ ਨਹੀਂ ਬਣਾ ਸਕਣਗੇ। ਕੱਲ੍ਹ ਰਾਹੁਲ ਗਾਂਧੀ ਨੇ ਜਾਂਦਿਆਂ ਜਾਂਦਿਆਂ ਇਹ ਗੱਲ ਕਹੀ ਸੀ ਵੀ ਹਜੇ ਅਸੀਂ ਆਪਣੀ ਅਲਾਇੰਸ ਨਾਲ ਗੱਲ ਕਰਕੇ ਫੇਰ ਦਿਆਂਗੇ। ਪਰ ਪੰਜਾਬੀਓ, ਤੁਸੀਂ ਜਿੰਦਾਬਾਦ ਜੇ, ਜਿੰਦਾਬਾਦ ਰਹਿਣਾ, ਕਿਉਂਕਿ ਤੁਸੀਂ ਉਹ ਕਰ ਵਿਖਾਇਆ ਜਿਹੜਾ ਸੋਚ ਤੋਂ ਪਰੇ ਸੀ। ਸਭ ਤੋਂ ਵੱਡੀ ਗੱਲ ਇਹ ਕਿ ਇੰਨਾ ਵੱਡਾ ਤੁਸੀਂ ਜਿਹੜਾ ਕੰਮ ਕੀਤਾ, ਭਾਵੇਂ ਸਰਕਾਰਾਂ ਨੇ ਤੁਹਾਨੂੰ ਮਾਰਿਆ, ਕੁੱਟਿਆ, ਲਤਾੜਿਆ, ਪਰ ਤੁਸੀਂ ਹਾਰ ਨਹੀਂ ਮੰਨੀ। ਕਿਸਾਨੀ ਫਾਈਟਰ ਨੇ ਬਹੁਤ ਵੱਡਾ ਕੰਮ ਕੀਤਾ। ਦੋ ਝੋਲੀਆਂ, ਦੋ ਸੀਟਾਂ ਪੰਥ ਦੀ ਝੋਲੀ 'ਚ ਪਾਤੀਆਂ। ਇੱਧਰ ਜਿਹੜੇ ਹਾਹਾਕਾਰ ਕਰਦੇ ਫਿਰਦੇ ਸੀ ਕਿ ਮੈਂ ਮੈਂ ਮੈਂ, 13 ਮੇਰੀਆਂ, ਕੋਈ ਕਹਿੰਦਾ 13 ਮੇਰੀਆਂ, 13 ਤੂਰਾਂ ਤਾਂ ਕਿਸੇ ਨੂੰ ਮਿਲੀਆਂ ਨਹੀਂ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਜਿਹੜਾ ਕਰ ਵਿਖਾਇਆ ਨਾ, ਇਹ ਬਹੁਤ ਜ਼ਰੂਰੀ ਸੀ। ਔਕਾਤ ਯਾਦ ਕਰਾਤੀ bhagwant mann ਨੂੰ ਵੀ ਤੇ ਬਾਕੀਆਂ ਨੂੰ ਵੀ ਕਿ ਆਪਣੀ ਔਕਾਤ ਵਿੱਚ ਰਵੋ, ਪੰਜਾਬੀਆਂ ਦੇ ਨਾਲ ਮਜ਼ਾਕ ਨਾ ਕਰੋ, ਕਿਉਂਕਿ ਪੰਜਾਬੀਆਂ ਨਾਲ ਜਿਹੜਾ ਮਜ਼ਾਕ ਕਰਦਾ ਨਾ, ਫਿਰ ਜਿਹੜਾ ਮਜ਼ਾਕ ਅੱਗੋਂ ਪੰਜਾਬੀ ਕਰਦੇ ਨਾ, ਉਹ ਫਿਰ ਮੇਰੇ ਖਿਆਲ 5 ਸਾਲ ਤੱਕ ਤੇ ਭੁਗਤਣਾ ਪੈਂਦਾ ਹੀ ਹੈ। ਤੇ ਬਾਕੀ ਰਹੀ ਗੱਲ, ਅਗਲਾ ਆਪਾਂ ਦੇਖਾਂਗੇ ਹੁਣ ਕੀ ਹੁੰਦਾ। ਇਹਨਾਂ ਨੂੰ ਸੁਧਰ ਜਾਣਾ ਚਾਹੀਦਾ, ਕਿਉਂਕਿ ਕਹਿੰਦੇ ਦੇਰ ਆਏ ਤੇ ਦਰੁਸਤ ਆਏ ਥੋੜ੍ਹਾ ਜਿਹਾ ਹੋ ਜਾਂਦਾ ਹੈ, ਪਰ ਹਜੇ ਵੀ ਕਹਿੰਦੇ ਦੇਰ ਨਹੀਂ ਹੈਗੀ, ਹਜੇ ਸਮਝ ਜਾਓ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਪੰਜਾਬੀਆਂ ਦੇ ਨਾਲ ਮਜ਼ਾਕ ਨਾ ਕਰੋ, ਪੰਜਾਬ ਦੇ ਨਾਲ ਧੋਖਾ ਨਾ ਕਰੋ, ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਬਣ ਕੇ ਰਹੋ, ਕਿਉਂਕਿ ਪੰਜਾਬ ਨੇ ਤੁਹਾਨੂੰ ਇਹ 92 ਸੀਟਾਂ ਦਿੱਤੀਆਂ ਸੀ, ਪਰ ਤੁਸੀਂ 92 ਨੇ 92 ਵਾਅਦੇ ਵੀ ਨਹੀਂ ਪੂਰੇ ਕੀਤੇ ਹਜੇ ਤੱਕ। 100 ਤਾਂ ਕੀ ਕਰਨੇ ਸੀਗੇ, ਇੱਕ ਇੱਕ ਵਾਅਦਾ ਹੀ ਪੂਰਾ ਕਰ ਲੈਂਦੇ ਬਹੁਤ ਹੋਣਾ ਸੀਗਾ। ਸੋ ਇਸ ਕਰਕੇ
ਅੱਜ ਪੂਰੇ ਗੁੱਸੇ 'ਚ ਲੱਗਦਾ ਆਮ ਆਦਮੀ ਪਾਰਟੀ ਦੇ।
ਨਹੀਂ ਨਹੀਂ, ਗੁੱਸਾ ਮੇਰਾ ਥੋੜ੍ਹੀ ਹੈ, ਗੁੱਸਾ ਤਾਂ ਲੋਕਾਂ ਦਾ ਆ। ਲੋਕੀ ਵਿਚਾਰੇ ਕਹਿੰਦੇ ਪਏ ਕਿ ਉਹ ਬੀਬੀਆਂ ਕਹਿੰਦੀਆਂ ਕਿੱਥੇ ਸਾਡਾ ਹਜ਼ਾਰ ਹਜ਼ਾਰ, ਉਹ ਕਹਿੰਦੇ ਸਾਡੇ ਕਿੱਥੇ ਨੌਕਰੀਆਂ।
ਕੱਢ ਤੁਸੀਂ ਰਹੇ ਹੋ ਇੱਥੇ ਬਹਿ ਕੇ।
ਇਹੋ ਹੀ ਬੰਦੇ ਉਦੋਂ ਕਹਿੰਦੇ ਹੁੰਦੇ ਸੀਗੇ ਇਹ ਬਾਹਰਲਿਆਂ ਨੂੰ ਨੌਕਰੀਆਂ ਦਿੰਦੇ ਆ। ਆ bhagwant mann ਇੱਥੇ ਤੁਰਿਆ ਫਿਰਦਾ ਹੁੰਦਾ ਸੀਗਾ, ਸਾਨੂੰ ਆਣ ਕੇ ਕਹਿੰਦਾ ਹੁੰਦਾ ਸੀਗਾ ਹਸਾ ਹਸਾ ਕੇ, ਕਹਿੰਦਾ ਹੂਟਰ ਮਾਰਦੇ ਲੀਡਰ ਐ ਨੂੰ ਕਦੀ ਐ ਨੂੰ, ਮੁੱਖ ਮੰਤਰੀ ਕਹਿੰਦਾ ਲਈ ਫਿਰਦਾ ਡਾਰ ਸਿਕਿਉਰਿਟੀ ਦੀ, ਇਹਦੀ ਡਾਰ ਉਧਰੋਂ ਵੀ ਵਧੀ ਪਈ ਹੈ, ਇਹਦੀ ਭੈਣ ਕੋਲ ਸਿਕਿਉਰਿਟੀ, ਇਹਦੀ ਮਾਂ ਕੋਲ ਇੰਨੀ ਸਿਕਿਉਰਿਟੀ ਜ਼ਿਆਦਾ, ਸੋਨਾ ਕਹਿੰਦਾ ਸਿਮਰਤ ਬਾਦਲ ਕੋਲ ਜ਼ਿਆਦਾ, ਮੈਨੂੰ ਲੱਗਦਾ ਹਰਸਿਮਰਤ ਬਾਦਲ ਨਾਲੋਂ ਜ਼ਿਆਦਾ ਸੋਨਾ ਇਹਨਾਂ ਕੋਲ ਹੈ। ਬਈ ਜਾਂਦੇ ਜਾਂਦੇ ਸੁਖਬੀਰ ਬਾਦਲ ਨੂੰ ਵਧਾਈ ਦੇਣੀ ਹੈ।
ਉਹ ਕਾਹਦੀ?
ਯਾਰ ਇੱਕ ਸੀਟ ਜਿੱਤੀ ਉਹਨਾਂ ਨੇ,
ਕੋਈ ਛੱਡਣਾ ਹੈਗਾ?
ਉਹ ਨਹੀਂ ਪਤਾ ਗੱਲ ਕੀ ਹੈ ਉਹ ਭਾਜੀ ਤੁਹਾਨੂੰ ਨਹੀਂ ਪਤਾ, ਹਰਸਿਮਰਤ ਬਾਦਲ ਦੀ ਸੀਟ ਜਿਹੜੀ ਹੈ ਉਹ ਜਿੱਤਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਫੇਰ ਬਚ ਗਿਆ।
ਕੋਈ ਪਾਰਟੀ ਛੱਡਣੀ।
ਸੋ ਭਾਈ ਪਰਿਵਾਰ ਦੀ ਸੀਟ ਹੈ, ਪਰਿਵਾਰ ਨੇ ਬਚਾ ਲਿਆ। ਬਾਕੀ ਮੈਨੂੰ ਲੱਗਦਾ ਕੋਈ ਪਤਾ ਨਹੀਂ ਹਰਸਿਮਰਤ ਬਾਦਲ ਨੂੰ ਦੁਬਾਰਾ ਫੇਰ ਵੀ ਮੰਤਰੀ ਬਣਾਇਆ ਜਾ ਸਕਦਾ।
ਅੱਛਾ, ਭਾਜਪਾ ਨਾਲ ਫੇਰ ਸਾਂਝ ਪੈ ਸਕਦੀ।
ਇਹਨਾਂ ਦਾ ਕੋਈ ਪਤਾ ਨਹੀਂ ਨਹੁੰ ਮਾਸ ਦਾ ਰਿਸ਼ਤਾ ਕਦੋਂ ਜੁੜ ਜਾਂਦਾ। ਅੱਜ ਕੱਲ੍ਹ ਨਹੁੰ ਛੇਤੀ ਲੈ ਜਾਂਦੇ ਮਾਸ ਨਾਲੋਂ, ਇਹ ਜੁੜਦੇ। ਮੈਨੂੰ ਲੱਗਦਾ ਇਹ ਆਰਟੀਫਿਸ਼ੀਅਲ ਨਹੁੰ ਲਾਉਂਦੇ ਆ ਮਾਸ ਨਾਲ, ਜਦੋਂ ਮਰਜ਼ੀ ਲਾ ਲੈਂਦੇ ਆ, ਜਦੋਂ ਮਰਜ਼ੀ ਜੋੜ ਲੈਂਦੇ ਆ।
ਅੱਛਾ,
ਤੇ ਹੁਣ ਲੱਗਦਾ ਆ ਕਿ ਇਹ ਭਾਜੀ ਹਾਸੇ ਵਾਲੀ ਗੱਲ ਨਹੀਂ, ਮੈਨੂੰ ਲੱਗਦਾ ਆ ਪੰਜਾਬੀਓ ਖਿਆਲ ਰੱਖਿਓ ਬਠਿੰਡੇ ਵਾਲੀ ਸੀਟ ਦਾ।
ਅੱਜ
ਇੱਕ ਲੌਤੀ ਸੀਟ ਹੈ ਤੇ ਇੱਕ ਲੌਤੀ ਸੀਟ ਨੇ ਵੀ ਉਹ ਅਕਾਲੀ ਦਲ ਨੂੰ ਬਚਾ ਲਿਆ ਕਿਤੇ ਨਾ ਕਿਤੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ
ਤੇ ਫਿਰ ਇਕਲੌਤੀ ਮੰਤਰੀ ਬਣਨਗੇ ਉੱਥੋਂ ਲੱਗਦਾ।
ਅੱਗੇ ਵੀ ਇਕਲੌਤੀ ਸੀਗੀ, ਪਰ ਉਹ ਕਈ ਵਾਰੀ ਨੰਨੀ ਸ਼ਾਹ ਗੁੱਸੇ 'ਚ ਆਣ ਕੇ ਸੀਟ ਛੱਡ ਵੀ ਦਿੰਦੀ ਹੈ ਨਾ।
ਅੱਜ ਫਿਰ ਤੁਹਾਡੇ 'ਚ ਪੂਰੀ ਉਹ ਲੱਗੀ ਹੈ ਵੀ ਤਹਿ ਲਾਣੀ ਹੈ ਸਾਰਿਆਂ ਦੀ।
ਨਹੀਂ ਭਾਜੀ, ਤਹਿ ਨਹੀਂ ਲਾਉਣੀ, ਪੰਜਾਬੀਆਂ ਨੂੰ ਵਧਾਈ ਦਿਓ।
ਹਾਂਜੀ।
ਅਸੀਂ ਤਹਿ ਕੀ ਲਾਉਣੀ ਹੈ, ਪੰਜਾਬੀਆਂ ਨੇ ਉਹ ਤਹਿ ਲਾਈ ਹੈ, ਕਿਹੜੀ ਭਲਾ? ਜਿਹੜੀ ਪ੍ਰੈਸ ਕਰਕੇ ਲਾਉਂਦੇ ਨਾ ਤਹਿ, ਹੁਣ ਹਾਂ, ਕਰੀਜ ਨਹੀਂ ਹੁਣ ਲੱਥਦੀ।
ਉਹ ਪ੍ਰੈਸ ਕੀਤੀ ਹੈ।
ਹੁਣ ਬਈ ਸੰਭਲ ਕੇ, ਕੋਈ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਪੋਲੀਟੀਸ਼ੀਅਨ ਹੈਗੇ ਨੇ, ਪੰਜਾਬ ਨੂੰ ਆਪਣੀ ਜੰਗੀਰ ਨਾ ਸਮਝੋ। ਪੰਜਾਬ ਨੂੰ ਇਹ ਸਮਝੋ ਕਿ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬੀਆਂ ਦੀ ਧਰਤੀ ਹੈ, ਗੁਰਾਂ ਦੇ ਨਾਮ ਤੇ।
ਪੰਜਾਬ ਬਸਦਾ ਬਹੁਤ।
ਬਾਕੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਰਹਿਣਾ ਤੇ ਪੰਜਾਬ ਦੇ ਬਣ ਕੇ ਰਿਹੋ ਜੇ, ਦਿੱਲੀ ਦੇ ਨਾ ਬਣਿਓ। ਜਿਹੜਾ ਦਿੱਲੀ ਦਾ ਬਣਿਆ ਉਹ ਫਿਰ ਦਿੱਲੀ ਜਾਏਗਾ, ਪੰਜਾਬ 'ਚ ਨਹੀਂ ਰਹੇਗਾ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਖਾਸ ਕਰ ਪੰਜਾਬੀਆਂ ਨੂੰ ਅਪੀਲ ਕੀਤੀ ਤੇ ਵਧਾਈਆਂ ਵੀ ਦਿੱਤੀਆਂ। ਬਹੁਤ ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।